ਦੇਖੋ, ਇਸ ਸਮੇਂ ਭਾਵੁਕ ਵੀ ਹੋ ਰਹੇ ਨੇ ਕਿਉਂਕਿ ਇੰਨਾ ਲੰਮਾ ਸੰਘਰਸ਼ ਤੁਸੀਂ ਲੜਿਆ ਵੀ, ਪਰਿਵਾਰ ਦਾ ਵੀ ਇੱਕ ਲੰਮਾ ਸੰਘਰਸ਼ ਹੁੰਦਾ ਹੈ। ਪਰਿਵਾਰ ਦਾ ਕਿਸ ਤਰ੍ਹਾਂ ਦਾ ਸਾਥ ਰਿਹਾ?
ਬਹੁਤ।
ਪਿਛਲੀ ਸਰਕਾਰਾਂ ਨੇ ਨਹੀਂ ਬਾਂਹ ਫੜੀ, ਤੋਂ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜੋ ਆਪ ਦੀ ਸਰਕਾਰ, ਉਹਨੇ ਸਾਡੀ ਬਾਂਹ ਫੜੀ ਆ, ਸਾਨੂੰ ਪੱਕਿਆਂ ਕੀਤਾ, ਸਾਨੂੰ ਖੁਸ਼ੀ ਆ।
ਵਧੀਆ ਜੀ, ਇਹਨਾਂ ਨੇ ਸਾਡੀ ਸੁਣੀ ਆ, ਨਹੀਂ ਤਾਂ ਕਿਸੇ ਨੇ ਸੁਣੀ ਨਹੀਂ।
ਪੰਜਾਬ ਸਰਕਾਰ ਦੇ ਲਈ ਕੀ?
ਬਹੁਤ ਵਧੀਆ ਜੀ ਸਰਕਾਰ, ਇਹ ਸਭ ਨਾਲ ਵਧੀਆ।
25-30 ਸਾਲ ਹੋ ਗਏ ਤੇ ਸਾਨੂੰ ਕੰਮ ਕਰਦਿਆਂ ਨੂੰ, ਕਿਸੇ ਨੇ ਪੱਕਿਆ ਨਹੀਂ ਕਰਿਆ ਜੀ। ਹੁਣ bhagwant mann ਦੀ ਸਰਕਾਰ ਨੇ ਪੱਕੇ ਕਰਿਆ।
ਜਦੋਂ ਰੈਗੂਲਰ ਹੋ ਜਾਂਦੇ ਆ, ਬਹੁਤ ਰਾਹ ਆਸਾਨ ਹੋ ਜਾਂਦਾ ਹੈ।
ਹਾਂਜੀ ਹਾਂ, ਨਿਆਣਿਆਂ ਨੂੰ ਵੀ ਖੁਸ਼ੀ ਚੜੂਗੀ ਜੀ ਵੀ ਮੇਰਾ ਬਾਪ ਪੱਕਾ ਹੋ ਗਿਆ ਜੀ, ਅੱਗੇ ਵਾਸਤੇ ਫਿਕਰ ਨਹੀਂ ਕਰਨਗੇ ਜੀ।
ਛਾਂ ਆ, ਛਾਂ ਕਿਹਦੇ ਕਰਕੇ ਆ? ਜੰਗਲਾਤ ਦੇ ਕਾਮਿਆਂ ਕਰਕੇ ਰਹੇ ਆ। ਅਸੀਂ ਆਪਣੇ ਪੌਦਿਆਂ ਨੂੰ ਬੱਚਿਆਂ ਵਾਂਗੂ ਪਿਆਰ ਕਰਦੇ ਹਾਂ।
ਵੀ ਉਹਨਾਂ ਕਾਮਿਆਂ ਨੂੰ ਪਹਿਲ ਆਧਾਰ ਤੇ ਛੋਟ ਦੇ ਕੇ ਪੱਕਿਆਂ ਕੀਤਾ ਜਾ ਕੇ ਤਾਂ ਕਿ ਵਾਤਾਵਰਨ ਸ਼ੁੱਧ ਹੋ ਸਕੇ, ਤਾਂ ਕਿ ਅਸੀਂ ਆਕਸੀਜਨ ਸਹੀ ਲੈ ਸਕੀਏ।
ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੂੰ ਅੱਜ ਰੈਗੂਲਰ ਕੀਤਾ ਗਿਆ ਹੈ। ਜਿਨ੍ਹਾਂ ਨੂੰ ਰੈਗੂਲਰ ਕੀਤਾ ਗਿਆ ਹੈ, ਉਹ ਅੱਜ ਸਾਡੇ ਨਾਲ ਮੌਜੂਦ ਨੇ। ਹਾਂਜੀ, ਕੀ ਨਾਂ ਹੈ ਜੀ, ਕਿਹੜੇ ਬਲਾਕ ਦੇ ਹੋ?
ਨਰਿੰਦਰ ਸਿੰਘ ਵਾਜੀ, ਗੜ੍ਹਸ਼ੰਕਰ ਤੋਂ।
ਗੜ੍ਹਸ਼ੰਕਰ ਤੋਂ। ਤਾਂ ਕਿੰਨੇ ਲੰਮੇ ਸਮੇਂ ਤੋਂ ਇਹ ਉਡੀਕ ਕਰ ਰਹੇ ਸੀ ਕਿ ਪੱਕਾ ਕੀਤਾ ਜਾਵੇ?
ਬਹੁਤ ਲੰਮਾ ਸਮਾਂ ਹੋ ਗਿਆ ਜੀ। ਪਹਿਲਾਂ ਇੱਕ ਹੀ ਮਹਿਕਮਾ ਬਣਾਇਆ ਸੀ ਕੰਢੀ ਦਾ, ਉਹਦੇ ਵਿੱਚ ਅਸੀਂ 12 ਸਾਲ ਕੰਮ ਕੀਤਾ। ਉਹ ਕੇਸ ਕੀਤਾ, ਉੱਥੇ ਵੀ ਕੁਛ ਨਹੀਂ ਬਣਿਆ। ਫਿਰ ਅਸੀਂ ਪਲੇਨ 'ਚ ਆ ਗਏ, 10 ਸਾਲ ਇੱਧਰ ਹੋ ਗਏ। ਕੇਸ ਪਹਿਲਾਂ ਵੀ ਚੱਲਦਾ ਸੀ, ਕੇਸ ਦੁਬਾਰਾ ਫੇਰ ਕੀਤਾ। ਉਹ ਵੀ ਕੇਸ ਜਿੱਤ ਗਏ, ਪਹਿਲਾਂ ਵੀ ਜਿੱਤ ਗਏ ਸੀ, ਪਰ ਸਾਨੂੰ ਆਰਡਰ ਕਿਸੇ ਨੇ ਨਹੀਂ ਕੀਤੇ। ਆ ਹੁਣ ਦੁਬਾਰਾ ਅਸੀਂ ਆਰਡਰਾਂ ਦਾ ਕੇਸ ਕੀਤਾ ਤਾਂ ਆਰਡਰ ਹੋਏ ਆ। 200-300 ਬੰਦਾ ਸੀਗਾ ਸਾਡਾ ਕੋਰਟ ਦੇ ਵਿੱਚ।
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਤੁਹਾਡੇ ਸੰਘਰਸ਼ ਨੂੰ ਬੂਰ ਪਿਆ, ਇਸ ਨੂੰ ਕਿਵੇਂ ਵੇਖਦੇ
ਹਾਂਜੀ ਹਾਂਜੀ ਹਾਂਜੀ, ਇਹ ਪਾਰਟੀ ਵਧੀਆ ਜੀ, ਇਹਨਾਂ ਨੇ ਸਾਡੀ ਸੁਣੀ ਆ, ਨਹੀਂ ਤਾਂ ਕਿਸੇ ਨੇ ਸੁਣੀ ਨਹੀਂ।
ਕਿੰਨਾ ਸਮਾਂ ਹੁਣ ਤੁਹਾਡੀ ਰਿਟਾਇਰਮੈਂਟ ਨੂੰ ਰਹਿ ਗਿਆ?
ਕੋਈ 10 ਕੁ ਸਾਲ ਹੈਗੇ ਆ ਜੀ।
10 ਸਾਲ, ਚਲੋ 10 ਸਾਲ ਤੁਹਾਨੂੰ ਫਾਇਦਾ ਰਹੇਗਾ ਇਸ ਚੀਜ਼ ਦਾ। ਕਿਹੜੇ ਕਿਹੜੇ ਬੈਨੀਫਿਟਸ ਇਸ ਦੇ ਨਾਲ ਤੁਹਾਨੂੰ ਮਿਲਣਗੇ?
ਬੈਨੀਫਿਟ ਸਾਰੇ ਆ ਜੀ, ਕੋਰਟ ਕਹਿ ਰਿਹਾ ਸਾਰੇ ਮਿਲਣਗੇ।
ਤੇ ਪਰਿਵਾਰ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਖੁਸ਼ ਹੋ ਜੀ।
ਦੇਖੋ, ਇਸ ਸਮੇਂ ਭਾਵੁਕ ਵੀ ਹੋ ਰਹੇ ਨੇ ਕਿਉਂਕਿ ਇੰਨਾ ਲੰਮਾ ਸੰਘਰਸ਼ ਤੁਸੀਂ ਲੜਿਆ ਵੀ, ਪਰਿਵਾਰ ਦਾ ਵੀ ਇੱਕ ਲੰਮਾ ਸੰਘਰਸ਼ ਹੁੰਦਾ ਹੈ। ਪਰਿਵਾਰ ਦਾ ਕਿਸ ਤਰ੍ਹਾਂ ਦਾ ਸਾਥ ਰਿਹਾ?
ਬਹੁਤ ਰਿਹਾ ਜੀ।
ਪਤਨੀ, ਬੱਚੇ ਕੀ ਕਰ ਰਹੇ ਤੁਹਾਡੇ?
ਬੱਚੇ ਪੜ੍ਹਦੇ ਆ ਜੀ।
ਪੜ੍ਹਦੇ ਹੈ। ਤੇ ਹੁਣ ਉਹਨਾਂ ਦੇ ਲਈ ਰਾਹ ਹੋਰ ਆਸਾਨ ਹੋ ਗਿਆ, ਤੁਹਾਡੇ ਲਈ ਹੋਰ ਅੱਗੇ ਵਧੀਆ ਪੜ੍ਹਾ ਸਕਦੇ ਹੋ ਉਹਨਾਂ ਨੂੰ।
ਹਾਂਜੀ।
ਪੰਜਾਬ ਸਰਕਾਰ ਦੇ ਲਈ ਕੀ ਕਹੋਗੇ?
ਬਹੁਤ ਵਧੀਆ ਜੀ ਸਰਕਾਰ, ਇਹ ਸਭ ਨਾਲ ਵਧੀਆ।
ਅੱਗੇ ਬੱਚਿਆਂ ਨੂੰ ਵੀ ਸਰਕਾਰੀ ਨੌਕਰੀ ਦੀ ਤਿਆਰੀ ਕਰਵਾ ਰਹੇ ਹੋ ਜਾਂ ਫਿਰ?
ਨਹੀਂ, ਉਹ ਪੜ੍ਹਦੇ ਆ ਜੀ ਹਲੇ ਪੜ੍ਹਦੇ।
ਫਿਰ ਵੀ ਉਹਨਾਂ ਨੂੰ ਕੀ ਕਹੋਗੇ ਕਿ ਤੁਸੀਂ ਸਰਕਾਰੀ ਨੌਕਰੀ ਕਰੋ, ਪੰਜਾਬ ਵਿੱਚ ਕਰੋ ਜਾਂ ਫਿਰ ਵਿਦੇਸ਼ ਦਾ ਰੁਖ ਕਰੋ?
ਕਰੂਗੇ, ਦੇਖੋ ਉਹਨਾਂ ਦੀ ਮੌਜ ਆ, ਜਿੱਥੇ ਬੰਦਾ ਇੱਥੇ ਰਹਿਣੇ ਨੂੰ ਕੋਈ ਖੁਸ਼ ਨਹੀਂ, ਬਾਹਰ ਨੂੰ ਤੁਰਿਓ ਸਭ।
ਪਰ ਜੇਕਰ ਇੱਥੇ ਹੀ ਪੱਕਾ ਹੋ ਜਾਂਦਾ ਹੈ, ਰੈਗੂਲਰ ਜੌਬ ਮਿਲ ਜਾਂਦੀ ਹੈ, ਤਾਂ ਇੱਥੇ ਪ੍ਰੈਫਰ ਕਰੋਗੇ ਆਪਣੇ ਬੱਚਿਆਂ ਨੂੰ ਆਪਣੀ ਅੱਖਾਂ ਦੇ ਸਾਹਮਣੇ?
ਇਹ ਤਾਂ ਕਰਾਂਗੇ ਜੀ।
ਅਸੀਂ ਪਿੰਡ ਭੱਟੀਆਂ ਜੀ, ਗੁਰਚਰਨ ਸਿੰਘ ਨਾਂ ਆ ਜੀ ਮੇਰਾ। 25-30 ਸਾਲ ਹੋ ਗਏ ਤੇ ਸਾਨੂੰ ਕੰਮ ਕਰਦਿਆਂ ਨੂੰ, ਕਿਸੇ ਨੇ ਪੱਕਿਆ ਨਹੀਂ ਕਰਿਆ ਜੀ। ਹੁਣ ਭਗਵੰਤ ਮਾਨ ਦੀ ਸਰਕਾਰ ਨੇ ਪੱਕੇ ਕਰਿਆ।
ਹੁਣ ਸਰਵਿਸ ਕਿੰਨੇ ਟਾਈਮ ਦੀ ਰਹਿ ਗਈ?
ਸਰਵਿਸ 1.5 ਸਾਲ ਰਹਿ ਗਿਆ ਜੀ।
ਇਹ ਤੇ ਥੋੜਾ ਲੱਗਦਾ ਨਹੀਂ ਕਿ ਆਖਰੀ ਇੱਕ ਸਾਲ ਰਹਿ ਗਿਆ, 1.5 ਸਾਲ, ਉਸ ਸਮੇਂ ਉਸ ਸੰਘਰਸ਼ ਨੂੰ ਬੂਰ ਪਿਆ?
ਹਾਂਜੀ ਹਾਂਜੀ ਹਾਂ, ਇਹ ਸਾਨੂੰ ਬਹੁਤ ਵਧੀਆ ਹੋਇਆ ਜੀ ਵੀ ਜਿਹੜਾ ਹੁਣ ਇਹ ਟਾਈਮ ਕਰਿਆ ਜੀ, ਜ਼ਿੰਦਗੀ ਤਾਂ ਸਾਡੀ ਸਾਰੀ ਅੱਖਣੇ ਲੰਘ ਗਈ ਜੀ।
ਪਰਿਵਾਰ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਮਾਹੌਲ ਹੁਣ ਤਾਂ ਠੀਕ ਹੈ ਹੋਊਗਾ ਜੀ, ਪਹਿਲਾਂ ਤਾਂ ਔਖਾ ਹੀ ਤਾਂ ਜੀ ਕੰਮ।
ਤੇ ਹੁਣ ਬੱਚਿਆਂ ਦੇ ਲਈ ਅੱਗੇ ਦੇ ਲਈ ਕੀ ਪਲੈਨਿੰਗ ਹੈ ਜੀ ਤੁਹਾਡੀ? ਕਿਉਂਕਿ ਜਦੋਂ ਰੈਗੂਲਰ ਹੋ ਜਾਂਦੇ ਆ, ਬਹੁਤ ਰਾਹ ਆਸਾਨ ਹੋ ਜਾਂਦਾ ਹੈ।
ਹਾਂਜੀ ਹਾਂ, ਨਿਆਣਿਆਂ ਨੂੰ ਵੀ ਖੁਸ਼ੀ ਚੜੂਗੀ ਜੀ ਵੀ ਮੇਰਾ ਬਾਪ ਪੱਕਾ ਹੋ ਗਿਆ ਜੀ, ਅੱਗੇ ਵਾਸਤੇ ਫਿਕਰ ਨਹੀਂ ਕਰਨਗੇ ਜੀ।
ਤੇ ਉਹਨਾਂ ਨੂੰ ਵੀ ਸਰਕਾਰੀ ਨੌਕਰੀ ਕਰਵਾਓਗੇ ਜੇ ਪੰਜਾਬ ਵਿੱਚ ਗੱਲ ਬਣਦੀ ਹੈ, ਪੱਕੇ ਹੋ ਜਾਂਦੇ ਆ?
ਹਾਂਜੀ ਹਾਂ, ਕਰਾਉਂਗੇ ਜੀ, ਕਰਾਉਂਗੇ ਜੀ।
Bhagwant Mann ਦੀ ਸਰਕਾਰ ਨੂੰ ਕਿਵੇਂ ਵੇਖਦੇ ਹੋ ਜਦੋਂ ਪੱਕੇ ਤੁਸੀਂ ਇਸ ਸਰਕਾਰ ਵਿੱਚ ਹੋਏ ਹੋ?
ਹਾਂ ਜੀ, ਠੀਕ ਠਾਕ ਦੇਖਦੇ ਆ ਜੀ, ਹੁਣ ਤਾਂ ਵਧੀਆ ਕੰਮ ਕਰਿਆ ਜੀ ਇਹਨਾਂ ਨੇ। ਹਾਂ, ਠੀਕ ਠਾਕ ਕਰ ਰਹੇ।
ਬਾਬਾ ਜੀ, ਕੀ ਨਾਂ ਹੈ ਜੀ ਤੁਹਾਡਾ ਤੇ ਕਿਹੜੇ ਬਲਾਕ ਤੋਂ ਪੱਕੇ ਕੀਤਾ ਗਿਆ ਤੁਹਾਨੂੰ?
ਅਜਮੇਰ ਸਿੰਘ ਆ ਜੀ, ਪਿੰਡ ਢੋਲਾਣਾ, ਆਪਣੇ ਜਗਰਾਉਂ।
ਇਹ ਕਿੰਨੇ ਲੰਮਾ ਸਮਾਂ ਹੋ ਗਿਆ ਤੁਹਾਨੂੰ ਸਰਵਿਸ ਵਿੱਚ?
20, 25 25 ਸਾਲ ਹੋ ਗਏ ਜੀ।
ਤੇ ਹੁਣ ਕਿੰਨਾ ਸਮਾਂ ਰਹਿ ਗਿਆ ਸਰਵਿਸ ਦਾ?
ਸਮਾਂ ਦਾ ਨੇੜੇ ਹੀ ਹੋ ਗਿਆ ਜੀ, ਪੂਰਾ ਹੀ ਹੈ।
ਪੂਰਾ ਹੀ ਹੋ ਗਿਆ। ਫਿਰ ਬਹੁਤ ਲੰਮੇ ਸਮੇਂ ਬਾਅਦ ਰੈਗੂਲਰ ਹੋਏ, ਸ਼ਿਕਵਾ ਨਹੀਂ ਹੁੰਦਾ ਇਸ ਗੱਲ ਦਾ?
ਹੁੰਦਾ ਤਾਂ ਹੈਗਾ ਜੀ, ਕੋਰਟ ਸਾਡਾ ਕੋਰਟ ਕੇਸ ਚੱਲਦਾ, ਸਾਰਾ ਮਿਲਣਾ ਜੀ ਸਾਨੂੰ।
ਇਹ ਕਿਸ ਤਰ੍ਹਾਂ ਦਾ ਸੰਘਰਸ਼ ਰਿਹਾ, ਕਿਸ ਕਿਸ ਤਰ੍ਹਾਂ ਦੀ ਲੜਾਈ ਤੁਸੀਂ ਲੜੀ ਹੈ ਇਹ ਪੱਕਾ ਹੋਣ ਦੇ ਲਈ?
ਬਹੁਤ ਬਹੁਤ ਔਖੀ ਲੜੀ ਆ, ਲੜੀ ਲੜੀ।
ਕਿੱਥੋਂ ਬਿਲੋਂਗ ਕਰਦੇ ਹੋ, ਕੀ ਨਾਂ ਹੈ ਤੁਹਾਡਾ, ਕਿਹੜੇ ਬਲਾਕ ਤੋਂ ਤੁਹਾਨੂੰ ਪੱਕਾ ਕੀਤਾ ਗਿਆ?
ਮੈਂ ਜਸਵਿੰਦਰ ਸਿੰਘ, ਡਿਸਟ੍ਰਿਕਟ ਪਟਿਆਲਾ ਤੋਂ ਵਣ ਵਿਭਾਗ ਦੇ ਵਿੱਚ ਲਗਾਤਾਰ 10 ਤੋਂ 12 ਸਾਲ ਦੀ ਸਰਵਿਸ ਕਰਦਾ ਆ ਰਿਹਾ। ਪਰ ਅਸੀਂ ਨਰਸਰੀਆਂ ਦੇ ਵਿੱਚ ਭਾਵੇਂ ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਧੁੱਪ ਹੋਵੇ, ਜਿੰਨੀ ਮਰਜ਼ੀ ਠੰਡ ਹੋਵੇ, ਅਸੀਂ ਛੋਟੇ ਛੋਟੇ ਪੌਦਿਆਂ ਨੂੰ ਤਿਆਰ ਕਰਦੇ ਹਾਂ। ਜਿਵੇਂ ਅਸੀਂ ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਆ, ਉਸੇ ਤਰ੍ਹਾਂ ਅਸੀਂ ਪੌਦਿਆਂ ਨੂੰ ਪਿਆਰ ਕਰਦੇ ਹਾਂ ਕਿ ਅੱਜ ਜੇ ਵਣ ਵਿਭਾਗ ਜੇ ਅੱਜ ਆ ਛਾਂ ਆ, ਛਾਂ ਕਿਹਦੇ ਕਰਕੇ ਆ? ਜੰਗਲਾਤ ਦੇ ਕਾਮਿਆਂ ਕਰਕੇ ਰਹੇ ਆ। ਅਸੀਂ ਆਪਣੇ ਪੌਦਿਆਂ ਨੂੰ ਬੱਚਿਆਂ ਵਾਂਗੂ ਪਿਆਰ ਕਰਦੇ ਹਾਂ। ਪੌਦਿਆਂ ਨੂੰ ਤਿਆਰ ਕਰਕੇ ਅਸੀਂ ਬਾਹਰ ਜੰਗਲਾਂ 'ਚ ਲਾਉਂਦੇ ਹਾਂ। ਜੰਗਲ ਤੋਂ ਬਾਅਦ ਉਹਨਾਂ ਦੀ ਰਾਖੀ ਕਰਦੇ ਹਾਂ, ਦੇਖਭਾਲ ਕਰਦੇ ਹਾਂ। ਪਿਛਲੀ ਸਰਕਾਰਾਂ ਨੇ ਸਾਡੇ ਉਹ ਚੀਜ਼ ਨਹੀਂ ਦੇਖੀ ਕਿ ਵੀ ਇਹਨਾਂ ਨੇ ਇੰਨੀ ਸੇਵਾ ਕੀਤੀ ਆ। ਅਸੀਂ ਸਾਡੇ 'ਚ ਵਣ ਵਿਭਾਗ ਦੇ ਵਿੱਚ ਕਾਮੇ ਨੇ ਜਿਹੜੇ, ਉਹ 30-30 ਸਾਲ ਤੋਂ ਲਗਾਤਾਰ ਵਿਭਾਗ ਦੇ ਵਿੱਚ ਕੰਮ ਕਰਦੇ ਨੇ, ਪਰ ਉਹ ਹਜੇ ਤੱਕ ਕਾਮੇ ਅੱਜ ਵੀ ਉਹ ਕੱਚੇ ਦੇ ਕੱਚੇ ਨੇ। ਉਹ ਇਸ ਕਰਕੇ ਰਹਿ ਗਏ ਕਿ ਉਹ ਸਾਥੀ ਅਨਪੜ੍ਹ ਸੀ। ਅਸੀਂ ਪੜ੍ਹੇ ਲਿਖੇ ਸਰਕਾਰ ਨੇ ਅੱਜ ਆਮ ਆਦਮੀ ਸਰਕਾਰ ਨੇ ਪੱਕੇ ਕੀਤਾ, ਪਰ ਅਸੀਂ ਤੁਹਾਡੇ ਜ਼ਰੀਏ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਤੇ ਸਾਡੇ ਵਣ ਵਿਭਾਗ ਦੇ ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਜੀ ਨੂੰ ਤੁਹਾਡੇ ਜ਼ਰੀਏ ਬੇਨਤੀ ਕਰਦੇ ਹਾਂ ਕਿ ਜਿਹੜੇ ਅਨਪੜ੍ਹ ਕਾਮੇ ਨੇ ਉਹਨਾਂ ਨੂੰ ਵੀ ਜਲਦੀ ਜਲਦੀ ਪੱਕਿਆਂ ਕੀਤਾ ਜਾਵੇ। ਇੱਕ ਹੋਰ ਆ, ਜਿਹੜੇ ਸਾਥੀ ਲਗਾਤਾਰ ਅੱਜ 18 ਸਾਲ ਹੋ ਗਏ ਵਿਭਾਗ ਦੇ ਵਿੱਚ ਕੰਮ ਕਰਦੇ ਨੂੰ, ਥੋੜ੍ਹਾ ਥੋੜ੍ਹਾ ਗੈਪ ਰਹਿ ਗਿਆ। ਜਿਵੇਂ ਸਰਕਾਰ ਨੇ
ਟੀਚਰਾਂ ਨੂੰ ਸੋੜ ਦੇ ਕੇ ਪੱਕਿਆਂ ਕੀਤਾ। ਇਸੇ ਤਰ੍ਹਾਂ ਅਸੀਂ ਤੁਹਾਡੇ ਜਰੀਏ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਕਾਮਿਆਂ ਨੂੰ ਵੀ ਪਹਿਲ ਆਧਾਰ ਤੇ ਸੋੜ ਦੇ ਕੇ ਪੱਕਿਆਂ ਕੀਤਾ ਜਾ ਕੇ ਤਾਂ ਕਿ ਵਾਤਾਵਰਨ ਸ਼ੁੱਧ ਹੋ ਸਕੇ, ਤਾਂ ਕਿ ਅਸੀਂ ਆਕਸੀਜਨ ਸਹੀ ਲੈ ਸਕੀਏ।
ਕਿੰਨਾ ਸਮਾਂ ਹੋ ਗਿਆ ਸਰਵਿਸ ਨੂੰ?
ਮੈਨੂੰ ਘੱਟੋ ਘੱਟ 12 ਜਾਂ 13 ਸਾਲ ਹੋ ਗਏ ਡਿਪਾਰਟਮੈਂਟ 'ਚ ਕੰਮ ਕਰਦੇ ਨੂੰ।
ਹੁਣ ਕਿੰਨੇ ਰਹਿ ਗਏ ਜਦੋਂ ਹੁਣ ਪੱਕਾ ਕਰ ਦਿੱਤਾ ਗਿਆ?
ਹੁਣ ਮੇਰੀ 15 ਸਾਲ ਦੀ ਹਾਈ ਸਰਵਿਸ ਹੈਗੀ ਆ।
ਤੇ ਖੁਸ਼ੀ ਹੋ ਰਹੀ ਹੈ ਘਰ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਹੈ?
ਅੱਜ ਖੁਸ਼ੀ ਆ, ਪਿਛਲੀ ਸਰਕਾਰਾਂ ਨੇ ਨਹੀਂ ਬਾਂਹ ਫੜੀ, ਤੋਂ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜੋ ਆਪ ਦੀ ਸਰਕਾਰ ਉਹਨੇ ਸਾਡੀ ਬਾਂਹ ਫੜੀ ਆ, ਸਾਨੂੰ ਪੱਕਿਆਂ ਕੀਤਾ, ਸਾਨੂੰ ਖੁਸ਼ੀ ਆ।
ਮੁੱਖ ਮੰਤਰੀ ਪੰਜਾਬ ਆਪ ਨਿਯੁਕਤੀ ਪੱਤਰ ਵੰਡਣ ਲਈ ਆਉਂਦੇ ਨੇ, ਵਿਰੋਧੀ ਸਵਾਲ ਵੀ ਕਰਦੇ ਨੇ ਕਿ ਇਸ ਤਰ੍ਹਾਂ ਦੇ ਸਮਾਗਮ ਵਿੱਚ ਚਲੇ ਜਾਂਦੇ ਨੇ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਨਹੀਂ, ਦੇਖੋ, ਜੇ ਸਰਕਾਰ ਨੇ, ਜੇ ਮੁੱਖ ਮੰਤਰੀ ਆ ਕੇ ਸਾਡੀ ਗੱਲਬਾਤ ਸੁਣ ਕੇ ਵੀ ਗਏ ਨੇ, ਸਾਡੇ ਨਾਲ ਵਿਚਾਰ ਵੀ ਕੀਤੇ, ਸਾਡੇ ਬਹੁਤ ਸਾਰੇ ਸਾਥੀਆਂ ਨਾਲ ਗੱਲਬਾਤ ਵੀ ਸੁਣੀ ਆ, ਜੇ ਸਾਡਾ ਦੁੱਖ ਸੁੱਖ ਸੁਣਨ ਵਾਸਤੇ ਆਏ ਨੇ, ਇਹਦੇ ਵਿੱਚ ਕੋਈ ਤੁੱਕਾ ਤਾਕੀ ਨਹੀਂ ਕਰਨੀ ਚਾਹੀਦੀ ਕਿਸੇ ਨੂੰ।
ਸੁਣਿਆ ਤੁਸੀਂ ਕਿ ਸੀਐਮ bhagwant mann ਦੀ ਸ਼ਲਾਘਾ ਕਰਦੇ ਹੋਏ ਇਹ ਤਮਾਮ ਮੁਲਾਜ਼ਮ ਨਜ਼ਰ ਆਏ, ਕਿਉਂਕਿ ਇੱਕ ਲੰਮੇ ਸਮੇਂ ਤੋਂ ਸੰਘਰਸ਼ ਇਹਨਾਂ ਦਾ ਚੱਲ ਰਿਹਾ ਸੀ ਤੇ ਅੱਜ ਉਸ ਸੰਘਰਸ਼ ਨੂੰ ਬੂਰ ਪਿਆ, ਪੱਕੇ ਕਰ ਦਿੱਤੇ ਗਏ ਨੇ। ਘਰਾਂ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ। ਜੰਗਲਾਤ ਵਿਭਾਗ ਦੇ 900 ਦੇ ਕਰੀਬ ਮੁਲਾਜ਼ਮਾਂ ਨੂੰ ਅੱਜ ਪੱਕਾ ਕੀਤਾ ਗਿਆ ਹੈ ਤੇ ਅੱਗੇ ਵੀ ਇਸੇ ਤਰੀਕੇ ਜੋ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਕੀਤਾ ਜਾਵੇਗਾ ਤੇ ਨਵੇਂ ਮੁਲਾਜ਼ਮਾਂ ਦੀ ਵੀ ਭਰਤੀ ਕੀਤੀ ਜਾਵੇਗੀ, ਇਹ ਵੀ ਅੱਜ ਪੰਜਾਬ ਸਰਕਾਰ ਨੇ ਕਿਹਾ ਹੈ।